ਦਲਗੁਰ ਸੇਵੀਐ ਹਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਜਾਇ ਹੋਵੈ ਸਿਖ ਤਖਸੰ ਮੰਦੀ ਗੁਰ ਅਰਸਹ ਰਸੋ ਚੱਟੀਆਂ ਤੁਧ ਦਿੱਠੇ ਸੱਚੇ ਬਾਦਸ਼ਾਹ ਮਨ ਜਨਮ ਜਨਮ ਦੀ ਪੱਟੀਆਂ ਸੱਜਣ ਸੱਚਾ ਬਾਦਸ਼ਾਹ ਸਿਰ ਸ਼ਾਨ ਦੇ ਸ਼ਾਨ Jispas paas behthe aansohi hai, Sabnaan daawee saa ਜਿਸ ਪਾਸ ਵਹਟਿਓ ਸੋਹੀਏ ਸਭਨਾ ਦਾਰੀ ਸੋ ਤੁ ਸਤਨਾ श्लोक सन्त उदरणदयालम् आस्रं गोपाल कीर्तनः सन्तसङ्गेण ओट नानक परमेश्वर सन्त उदरण दयालम् गोपालकीर्तन निर्मलं संत चन्दन चन्द न सर्दरुत् मूल न मिटै काम शीतल थी वानका ਜਪੰਦੋ ਹਰਨਾਮ ਪੋੜੀ ਚਰਨ ਕਮਲ ਕੀ ਓਟ ਉਦਰੇ ਸਗਲ ਜਾਨ प्रताप गोविन्द निरपोपै न तोटनाया मूल सञ्चया ਤੰਤ ਜਨਾਂ ਸਉ ਸੰਗ ਪਾਈਆ ਵੱਡਾ ਪੁੰਨ ਹਰ ਜਸ ਨਿਤ ਸੁਨ ਸੰਤ ਜਨਾਂ ਪਹਿਰ ਹਰ ਧਿਆਏ ਹਰ ਜਸ ਨਿਤ ਸੋਨ ਵਾਹੀ ਗੁਰੂ ਜੀ ਕਾ ਖਾਲਸਾ ਸਲੋਕ ਸੰਤ ਉਦਰਣ ਦਯਾਨੰ ਆਸਰ ਗੋਪਾਲ ਕੀਰਤਨ ਨਿਰਮਲ ਸੰਤ ਸੰਗੇੜ ਓਟ ਨਾਨਕ ਪਰਮੇਸ਼ੁਰੈ ਰਬ ਜੈਤ ਸ੍ਰੀ ਦੀਵਾਰ ਦੀ 7ਵੀਂ ਪੌੜੀ ਸੰਲੋਕ ਨਾਲ